ਰਜਿੰਦਰ ਸਿੰਘ ਰਾਜ ਹੋਰੀ ਪਿੰਡ ਜਰਗ ਤੋਂ, ਉਹ ਸਾਡੇ ਨਾਲ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਜੁੜੇ ਹੋਏ ਸੀ। ਉਹਨਾਂ ਦੇ ਸੁਪੁੱਤਰਾਂ ਨੇ ਜੋ ਮਿਊਜ਼ਿਕ ਦੀ ਦੁਨੀਆ 'ਚ, ਪੂਰੀ ਦੁਨੀਆ 'ਚ ਨਾਂ ਕਮਾਇਆ, ਇਹ ਹੋਰ ਬੇਹੱਦ ਖੁਸ਼ੀ ਦੀ ਗੱਲ ਹੈ। ਰਜਿੰਦਰ ਸਿੰਘ ਰਾਜ ਹੋਰੀ ਪਿੰਡ ਜਰਗ ਤੋਂ, ਉਹ ਸਾਡੇ ਨਾਲ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਜੁੜੇ ਹੋਏ ਸੀ। ਤੋਂ ਅੱਜ ਉਹਨਾਂ ਦਾ ਅਕਾਲ ਚਲਾਣਾ ਹੋਇਆ, ਬੜਾ ਦੁੱਖ ਦਾ ਇੱਕ ਮੁਕਾਮ ਹੈ ਪਰਿਵਾਰ ਦੇ ਲਈ, ਸਾਨੂੰ ਸਾਰਿਆਂ ਲਈ, ਕਿਉਂਕਿ ਉਹ ਇੱਕ ਚੰਗੇ ਇਨਸਾਨ ਸੀਗੇ, ਇੱਕ ਮਿਲਣਸਾਰ ਇਨਸਾਨ ਸੀ। ਉਹ ਪਿੰਡ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰਦੇ ਰਹੇ ਸੀ ਔਰ ਉਹਨਾਂ ਦੇ ਸੁਪੁੱਤਰਾਂ ਨੇ ਜੋ ਮਿਊਜ਼ਿਕ ਦੀ ਦੁਨੀਆ 'ਚ, ਪੂਰੀ ਦੁਨੀਆ 'ਚ ਨਾਂ ਕਮਾਇਆ, ਇਹ ਹੋਰ ਬੇਹੱਦ ਖੁਸ਼ੀ ਦੀ ਗੱਲ ਹੈ, ਕਿਉਂਕਿ ਪਿਤਾ ਦੀ ਥਾਂ 'ਤੇ ਜਦੋਂ ਸੁਪੁੱਤਰ ਇੱਕ ਥਾਂ ਲੈਂਦਾ ਤਾਂ ਚੰਗੀ ਗੱਲ ਹੈ, ਚੰਗਾ ਕੰਮ ਉਹ ਕਰਦਾ ਤਾਂ ਸਾਨੂੰ ਸਾਰਿਆਂ ਨੂੰ, ਸਮਾਜ ਨੂੰ ਉਹਦੇ 'ਤੇ ਮਾਣ ਹੁੰਦਾ। ਤੋ ਅੱਜ ਮੈਂ G.Guri ਜੀ ਨੂੰ ਜਿੱਥੇ ਉਹਨਾਂ ਦੇ ਦੁੱਖ ਦੇ ਸਮੇਂ 'ਚ ਦੁੱਖ ਪ੍ਰਗਟਾਉਣਾ, ਉੱਥੇ ਉਹਨਾਂ ਨੂੰ ਇਸ ਗੱਲ ਦੇ ਲਈ ਕਾਮਨਾ ਵੀ ਕਰਦਾ ਕਿ ਉਹ ਪੂਰੀ ਦੁਨੀਆ ਦੇ ਵਿੱਚ ਹੋਰ ਤਰੱਕੀ ਕਰਨ ਔਰ ਅਸੀਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਪਿਤਾ ਨੇ ਰਾਜ ਹੋਰੀ, ਉਹਨਾਂ ਵਿੱਚ ਦੇਖ ਸਕੀਏ। ਇਹੀ ਉਹਨਾਂ ਨੂੰ ਸ਼ਰਧਾਂਜਲੀ ਹੋਏਗੀ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਉਸ ਦਿਨ, ਜਿਹੜੇ ਸੰਸਕਾਰ ਟਾਈਮ ਵੀ ਤੁਸੀਂ ਸ਼ਾਮਲ ਹੋਏ ਸੀਗੇ, ਅੱਜ G.Guri ਦੇ ਫਾਦਰ ਸਾਹਿਬ ਦੀ ਅੰਤਿਮ ਅਰਦਾਸ ਸੀ, ਸਰ ਕੀ ਕਹਿਣਾ ਚਾਹੋਗੇ?
ਅੱਜ ਮੇਰੇ ਨਗਰ ਜਰਗ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਸਿੰਘ ਰਾਜ ਜੀ, ਜਿਹੜੇ ਕਿ ਮਸ਼ਹੂਰ ਸੰਗੀਤਕਾਰ G.Guri ਦੇ ਫਾਦਰ ਨੇ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਆ। ਬਹੁਤ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਸਮਾਜ ਦੇ ਪ੍ਰਤੀ ਉਹਨਾਂ ਦੇ ਜਿਹੜੇ ਕੀਤੇ ਕੰਮ ਨੇ, ਸਮਾਜ ਦੇ ਪ੍ਰਤੀ ਉਹਨਾਂ ਦੀ ਜੋ ਘਾਲਣਾ ਜਾਂ ਉਹਨਾਂ ਦੇ ਬੱਚਿਆਂ ਦਾ ਜੋ ਨਾਮ ਆ, ਇਸ ਗੱਲ 'ਤੇ ਅੱਜ ਦੇ ਇਕੱਠ ਨੇ ਮੋਹਰ ਲਾਈ ਆ। ਅਤੇ ਇਹ ਨਗਰ ਦੇ ਲਈ, ਇਲਾਕੇ ਦੇ ਲਈ, ਪਰਿਵਾਰ ਦੇ ਲਈ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ। ਅਤੇ ਪਰ ਮੈਂ ਵਿਸ਼ਵਾਸ ਦਿਵਾਉਣਾ ਸਾਡੇ ਛੋਟੇ ਭਰਾਵਾਂ ਨੂੰ, G.Guri ਅਤੇ ਅੰਮ੍ਰਿਤਪਾਲ ਹੋਰਾਂ ਨੂੰ ਵੀ, ਸਾਰਾ ਨਗਰ ਉਸ ਪਰਿਵਾਰ ਦੇ ਨਾਲ ਆ, ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵਾਂਗੇ ਅਤੇ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਜਿਸ ਤਰ੍ਹਾਂ ਹਰ ਮਾਂ ਪਿਓ ਦੀ ਖਾਹਿਸ਼ ਹੁੰਦੀ ਆ, ਅਗਰ ਮਾਂ ਪਿਓ ਦੇ ਜਾਣ ਤੋਂ ਬਾਅਦ, ਪਿਤਾ ਦੇ ਜਾਣ ਤੋਂ ਬਾਅਦ ਉਹਦੇ ਬੱਚੇ ਉੱਚੀਆਂ ਬੁਲੰਦੀਆਂ ਹਾਸਲ ਕਰਦੇ ਨੇ ਤਾਂ ਉਹਨੂੰ ਸਕੂਨ ਮਿਲਦਾ ਉਹਨਾਂ ਦੀ ਰੂਹ ਨੂੰ। ਤਾਂ ਜਿਸ ਤਰ੍ਹਾਂ ਇਹ ਦੋਵੇਂ ਭਰਾ ਲੱਗੇ ਨੇ, ਇਸ ਤਰ੍ਹਾਂ ਹੋਰ ਵੀ ਅੱਗੇ ਉੱਚੀਆਂ ਬੁਲੰਦੀਆਂ ਨੂੰ ਛੂਹਣਗੇ।
ਰਜਿੰਦਰ ਸਿੰਘ ਰਾਜ ਹੋਰੀ ਪਿੰਡ ਜਰਗ ਤੋਂ, ਉਹ ਸਾਡੇ ਨਾਲ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਜੁੜੇ ਹੋਏ ਸੀ। ਉਹਨਾਂ ਦੇ ਸੁਪੁੱਤਰਾਂ ਨੇ ਜੋ ਮਿਊਜ਼ਿਕ ਦੀ ਦੁਨੀਆ 'ਚ, ਪੂਰੀ ਦੁਨੀਆ 'ਚ ਨਾਂ ਕਮਾਇਆ, ਇਹ ਹੋਰ ਬੇਹੱਦ ਖੁਸ਼ੀ ਦੀ ਗੱਲ ਹੈ।
ਰਜਿੰਦਰ ਸਿੰਘ ਰਾਜ ਹੋਰੀ ਪਿੰਡ ਜਰਗ ਤੋਂ, ਉਹ ਸਾਡੇ ਨਾਲ ਨਿੱਜੀ ਤੌਰ 'ਤੇ, ਪਰਿਵਾਰਕ ਤੌਰ 'ਤੇ ਔਰ ਰਾਜਨੀਤਿਕ ਤੌਰ 'ਤੇ ਜੁੜੇ ਹੋਏ ਸੀ। ਉਹ ਅੱਜ ਉਹਨਾਂ ਦਾ ਅਕਾਲ ਚਲਾਣਾ ਹੋਇਆ, ਬੜਾ ਦੁੱਖ ਦਾ ਇੱਕ ਮੁਕਾਮ ਹੈ ਪਰਿਵਾਰ ਦੇ ਲਈ, ਸਾਨੂੰ ਸਾਰਿਆਂ ਲਈ, ਕਿਉਂਕਿ ਉਹ ਇੱਕ ਚੰਗੇ ਇਨਸਾਨ ਸੀਗੇ, ਇੱਕ ਮਿਲਣਸਾਰ ਇਨਸਾਨ ਸੀ। ਉਹ ਪਿੰਡ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰਦੇ ਰਹੇ ਸੀ ਔਰ ਉਹਨਾਂ ਦੇ ਸੁਪੁੱਤਰਾਂ ਨੇ ਜੋ ਮਿਊਜ਼ਿਕ ਦੀ ਦੁਨੀਆ 'ਚ ਪੂਰੀ ਦੁਨੀਆ 'ਚ ਨਾਂ ਕਮਾਇਆ, ਇਹ ਹੋਰ ਬੇਹੱਦ ਖੁਸ਼ੀ ਦੀ ਗੱਲ ਹੈ, ਕਿਉਂਕਿ ਪਿਤਾ ਦੀ ਥਾਂ 'ਤੇ ਜਦੋਂ ਸੁਪੁੱਤਰ ਇੱਕ ਥਾਂ ਲੈਂਦਾ ਤਾਂ ਚੰਗੀ ਗੱਲ ਹੈ, ਚੰਗਾ ਕੰਮ ਉਹ ਕਰਦਾ ਤਾਂ ਸਾਨੂੰ ਸਾਰਿਆਂ ਨੂੰ, ਸਮਾਜ ਨੂੰ ਉਹਦੇ 'ਤੇ ਮਾਣ ਹੁੰਦਾ। ਤੋ ਅੱਜ ਮੈਂ G.Guri ਜੀ ਨੂੰ ਜਿੱਥੇ ਉਹਨਾਂ ਦੇ ਦੁੱਖ ਦੇ ਸਮੇਂ 'ਚ ਦੁੱਖ ਪ੍ਰਗਟਾਉਣਾ, ਉੱਥੇ ਉਹਨਾਂ ਨੂੰ ਇਸ ਗੱਲ ਦੇ ਲਈ ਕਾਮਨਾ ਵੀ ਕਰਦਾ ਕਿ ਉਹ ਪੂਰੀ ਦੁਨੀਆ ਦੇ ਵਿੱਚ ਹੋਰ ਤਰੱਕੀ ਕਰਨ ਔਰ ਅਸੀਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਪਿਤਾ ਨੇ ਰਾਜ ਹੋਰੀ ਉਹਨਾਂ ਵਿੱਚ ਦੇਖ ਸਕੀਏ, ਇਹੀ ਉਹਨਾਂ ਨੂੰ ਸ਼ਰਧਾਂਜਲੀ ਹੋਏਗੀ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਉਸ ਦਿਨ ਜਿਹੜੇ ਸੰਸਕਾਰ ਟਾਈਮ ਵੀ ਤੁਸੀਂ ਸ਼ਾਮਲ ਹੋਏ ਸੀਗੇ, ਅੱਜ G.Guri ਦੇ ਫਾਦਰ ਸਾਹਿਬ ਦੀ ਅੰਤਿਮ ਅਰਦਾਸ ਸੀ, ਸਰ ਕੀ ਕਹਿਣਾ ਚਾਹੋਗੇ?
ਅੱਜ ਮੇਰੇ ਨਗਰ ਜਰਗ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਸਿੰਘ ਰਾਜ ਜੀ, ਜਿਹੜੇ ਕਿ ਮਸ਼ਹੂਰ ਸੰਗੀਤਕਾਰ G.Guri ਦੇ ਫਾਦਰ ਨੇ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਆ। ਬਹੁਤ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਸਮਾਜ ਦੇ ਪ੍ਰਤੀ ਉਹਨਾਂ ਦੇ ਜਿਹੜੇ ਕੀਤੇ ਕੰਮ ਨੇ, ਸਮਾਜ ਦੇ ਪ੍ਰਤੀ ਉਹਨਾਂ ਦੀ ਜੋ ਘਾਲਣਾ ਜਾਂ ਉਹਨਾਂ ਦੇ ਬੱਚਿਆਂ ਦਾ ਜੋ ਨਾਮ ਆ, ਇਸ ਗੱਲ 'ਤੇ ਅੱਜ ਦੇ ਇਕੱਠ ਨੇ ਮੋਹਰ ਲਾਈ ਆ। ਅਤੇ ਇਹ ਨਗਰ ਦੇ ਲਈ, ਇਲਾਕੇ ਦੇ ਲਈ, ਪਰਿਵਾਰ ਦੇ ਲਈ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ। ਅਤੇ ਪਰ ਮੈਂ ਵਿਸ਼ਵਾਸ ਦਿਵਾਉਣਾ ਸਾਡੇ ਛੋਟੇ ਭਰਾਵਾਂ ਨੂੰ, G.Guri ਅਤੇ ਅੰਮ੍ਰਿਤਪਾਲ ਹੋਰਾਂ ਨੂੰ ਵੀ, ਸਾਰਾ ਨਗਰ ਉਸ ਪਰਿਵਾਰ ਦੇ ਨਾਲ ਆ, ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵਾਂਗੇ। ਅਤੇ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਜਿਸ ਤਰ੍ਹਾਂ ਹਰ ਮਾਂ ਪਿਓ ਦੀ ਖਾਹਿਸ਼ ਹੁੰਦੀ ਆ, ਅਗਰ ਮਾਂ ਪਿਓ ਦੇ ਜਾਣ ਤੋਂ ਬਾਅਦ, ਪਿਤਾ ਦੇ ਜਾਣ ਤੋਂ ਬਾਅਦ ਉਹਦੇ ਬੱਚੇ ਉੱਚੀਆਂ ਬੁਲੰਦੀਆਂ ਹਾਸਲ ਕਰਦੇ ਨੇ ਤਾਂ ਉਹਨੂੰ ਸਕੂਨ ਮਿਲਦਾ ਉਹਨਾਂ ਦੀ ਰੂਹ ਨੂੰ। ਤਾਂ ਜਿਸ ਤਰ੍ਹਾਂ ਇਹ ਦੋਵੇਂ ਭਰਾ ਲੱਗੇ ਨੇ, ਇਸ ਤਰ੍ਹਾਂ ਹੋਰ ਵੀ ਅੱਗੇ ਉੱਚੀਆਂ ਬੁਲੰਦੀਆਂ ਨੂੰ ਛੂਹਣਗੇ।